ਦੇਖੋ ਜੀ, ਅੱਜ ਅਸੀਂ ਤੁਹਾਨੂੰ ਇਹ ਟਰੈਕਟਰ ਬਾਰੇ ਦੱਸਾਂਗੇ। ਇਹ ਜੌਨ ਡੀਅਰ ਟਰੈਕਟਰ ਹੈ, ਕੰਪਨੀ ਦਾ ਨਿਊ ਆਇਆ ਹੈ। ਤੇ ਇਹਦੇ ਅਗਲੇ ਬੰਨੇ ਅਸੀਂ ਇਹ ਕੜਾਹ ਵੀ ਲਗਵਾਇਆ ਹੈ। ਤੇ ਇਹ ਟਰੈਕਟਰ ਜਿਹੜਾ ਹੈ 643R ਇਹਦਾ ਮਾਡਲ ਨੰਬਰ ਹੈ। ਤੇ ਇਹਦੇ ਟਾਇਰ ਵੀ ਬਹੁਤ ਵੱਡੇ ਨੇ ਔਰ ਪਿਛਲੇ ਬੰਨੇ ਕੈਮਰਾ ਵੀ ਲਗਵਾਇਆ ਹੈ। ਔਰ ਇਹਦਾ ਪਿਛਲਾ ਹੁੱਕ ਵਾਲਾ ਸਿਸਟਮ ਜਿਹੜਾ ਬਹੁਤ ਹੀ ਵਧੀਆ ਹੈ, ਆਟੋਮੈਟਿਕ ਸਿਸਟਮ ਹੈ। ਇਹ ਦੇਖੋ, ਇਹਦੇ ਨਾਲ ਅਸੀਂ ਇਹਨੂੰ ਤਾਂਹ ਠਾਂਹ ਗੁੱਲੇ ਨੂੰ ਪੁੱਟ ਸਕਦੇ ਹਾਂ, ਠਾਂਹ ਕਰ ਸਕਦੇ ਹਾਂ ਟਰਾਲੀ ਪਾਉਣ ਵਾਸਤੇ। ਬਹੁਤ ਹੀ ਵਧੀਆ ਸਿਸਟਮ ਹੈ। ਦੇਖੋ, ਪਿੱਛੇ ਡਾਇਰੈਕਟ ਜੈਕ ਲਗਵਾਏ, ਸਿਸਟਮ ਕੰਪਨੀ ਨੇ ਲਗਵਾ ਕੇ ਦਿੱਤਾ ਹੈ। ਦੇਖੋ, ਕਦੇ ਵੀ ਲਿਫਟ ਦੀ ਪ੍ਰੋਬਲਮ ਨਹੀਂ ਆਊਗੀ। ਦੇਖ, ਇਹਦੇ ਪਿੱਛੇ ਭਾਵੇਂ ਤੁਸੀਂ ਲਿਫਟ ਵਾਲੀ ਟਰਾਲੀ ਪਾਓ, ਹੱਲਾਂ ਪਾਓ, ਜੋ ਮਰਜ਼ੀ ਪਾਓ, ਬਹੁਤ ਹੀ ਹੈਵੀ ਜੁਗਾੜ ਦਿੱਤਾ ਹੈ। ਇਹ ਦੇਖੋ, ਇਹ ਵੀ ਜਿਹੜਾ ਹੈ ਇੱਦਾਂ ਹੀ ਅੰਦਰ ਬਾਹਰ ਹੋਣਾ, ਤੁਹਾਨੂੰ ਕੋਈ ਪਿੰਨ ਲੌਕ ਲਾਉਣ ਦੀ ਲੋੜ ਨਹੀਂ, ਕੋਈ ਕੁਛ ਲਾਉਣ ਦੀ ਲੋੜ ਨਹੀਂ। ਪੂਰਾ ਫੁੱਲ ਆਟੋਮੈਟਿਕ ਸਿਸਟਮ ਹੈ ਇਹਦੇ ਅੰਦਰ। ਦੇਖੋ, ਕੋਈ ਵੀ ਸਿਸਟਮ ਇਹਦੇ ਨਾਲ ਚਲਾਉਣਾ ਹੋਵੇ ਤੇ ਚਲਾ ਸਕਦੇ। ਹਜੇ ਬਾਹਰੋਂ ਆਇਆ ਹੀ ਹੈ ਇਹ। ਅੰਦਰ ਇਹਦੇ ਸੀਟ ਬਹੁਤ ਕੰਫਰਟੇਬਲ ਹੈ, ਏਸੀ ਕੈਬਨ ਹੈ। ਡੀਜ਼ਲ ਟੈਂਕੀ ਵੀ 120 ਲੀਟਰ ਦੀ ਹੈ ਇਹਦੀ। ਔਰ ਟਾਇਰ, ਹਾਈਡ੍ਰੋਲਿਕ ਸਿਸਟਮ ਪੂਰਾ, ਹਾਈਡ੍ਰੋਲਿਕ ਟੈਂਕੀ ਵੀ ਹੈ ਇਹਦੇ ਅੰਦਰ। ਇਹਦੇ ਅਗਲੇ ਬੰਨੇ ਤੁਸੀਂ ਲੋਡਰ ਦਾ ਵੀ ਕੰਮ ਲੈ ਸਕਦੇ ਜੀ, ਬਹੁਤ ਹੀ ਵਧੀਆ ਕੰਮ ਕਰਦਾ ਹੈ। ਇਹ ਦੇਖੋ, ਇੱਥੇ ਕੂਲੈਂਟ ਪੈਂਦਾ ਹੈ ਇੰਜਨ ਨੂੰ ਠੰਡਾ ਕਰਨ ਵਾਸਤੇ, ਕੂਲੈਂਟ ਵੀ ਹੈ ਇਹਦੇ ਅੰਦਰ ਪੈਂਦਾ ਹੈ। ਇਹ ਟਾਇਰ ਬਹੁਤ ਵੱਡੇ ਨੇ, ਬਹੁਤ ਹੈਵੀ ਟਾਇਰ ਦਿੱਤੇ ਨੇ, ਬਹੁਤ ਹੀ ਵਧੀਆ ਸਿਸਟਮ ਹੈ। ਲਾਈਟਾਂ ਜਿਹੜੀ ਲਾਈਟ ਬਹੁਤ ਵਧੀਆ ਦਿੱਤੀ ਔਰ ਇੰਡੀਕੇਟਰ ਉੱਪਰ ਚਾਰ ਲਾਈਟਾਂ ਦਿੱਤੀਆਂ ਹੈ। ਔਰ ਸੀਟ ਇੰਨੀ ਕੰਫਰਟੇਬਲ ਹੈ ਵੀ ਤੁਹਾਨੂੰ ਬਹਿ ਕੇ ਵਿੱਚ ਪ੍ਰੋਬਲਮ ਨਹੀਂ ਆਊਗੀ, ਜਰਕਿੰਗ ਨਹੀਂ ਲੱਗੂਗੀ। ਔਰ ਪਿੱਛੇ ਤੁਸੀਂ ਕੰਪਿਊਟਰ ਕੜਾਹ ਵੀ ਪਾਉਣਾ ਤਾਂ ਪੂਰਾ ਲੈਵਲ ਕੰਪਿਊਟਰ ਸਿਸਟਮ ਹੋਊਗਾ। ਅੰਦਰ ਇਹਦੇ ਛੋਟਾ ਜਿਹਾ ਕੰਪਿਊਟਰ ਵੀ ਲੱਗਾ ਹੋਇਆ, ਟੱਚ ਸਕਰੀਨ।